ਲੈ ਲਈ ਇੱਕ ਵਾਰੀ। ਇਸ ਟਾਈਮ ਅਸੀਂ ਪਿੰਡ ਚੱਕ ਸਹੇਲੇ ਵਾਲਾ ਵਿਖੇ ਸਵਰਗੀ ਮਹਿਰੂਮ ਸਰਦਾਰ ਜੋਰਾ ਸਿੰਘ ਮਾਨ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਕਿ ਤਿੰਨ ਵਾਰੀ ਦੇ ਐਮਪੀ ਰਹਿ ਚੁੱਕੇ ਸਰਦਾਰ ਜੋਰਾ ਸਿੰਘ ਮਾਨ, ਉਹਨਾਂ ਦੇ ਪਰਿਵਾਰ ਨੂੰ ਦੁਬਾਰਾ ਫਿਰ ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਫਿਰੋਜ਼ਪੁਰ ਤੋਂ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਹੈ। ਤੇ ਸਾਡੇ ਨਾਲ ਇਸ ਸਮੇਂ ਗੁਰਦੇਵ ਸਿੰਘ ਬੋਬੀ ਮਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਸੀਂ ਬੋਬੀ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਰੋਜ਼ਾਨਾ ਸਪੋਕਸਮੈਨ ਤੇ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤੁਹਾਨੂੰ ਅਕਾਲੀ ਦਲ ਬਾਦਲ ਵੱਲੋਂ ਸਰਦਾਰ ਜੋਰਾ ਸਿੰਘ ਮਾਨ ਦੇ ਤੁਹਾਡੇ ਪਿਤਾ ਜੀ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਦੁਬਾਰਾ ਟਿਕਟ ਦੇ ਕੇ ਨਵਾਜਿਆ, ਕੀ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ। ਬੜਾ ਮਾਣ ਸਤਿਕਾਰ ਮਿਲਿਆ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤਰਫੋਂ, ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਤਰਫੋਂ ਕਿ ਸਾਡੇ ਪਰਿਵਾਰ 'ਚ ਉਹਨਾਂ ਨੇ ਦੁਬਾਰਾ ਫਿਰ ਵਿਸ਼ਵਾਸ ਜਤਾਇਆ ਹੈ ਔਰ ਤੁਹਾਨੂੰ ਫਿਰ ਚੌਥੀ ਵਾਰ ਪਾਰਲੀਮੈਂਟ ਦੀ ਟਿਕਟ ਦੇ ਕੇ ਫਿਰੋਜ਼ਪੁਰ ਤੋਂ ਨਵਾਜ਼ਿਆ।
ਤੁਸੀਂ 5-7 ਦਿਨ ਹੋ ਗਏ ਟਿਕਟ ਦਿੱਤੇ ਨੂੰ, ਤੁਹਾਡੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੋਂ ਇੱਕ ਉਮੀਦਵਾਰ ਆ ਹੀ ਚੁੱਕੇ ਨੇ ਤੇ ਹੋਰ ਕਿਹੜੇ ਕਿਹੜੇ ਉਮੀਦਵਾਰ ਆ, ਉਹਨਾਂ ਨਾਲ ਟਾਕਰਾ ਕਰਨ ਦਾ ਜਿਹੜੀ ਰਣਨੀਤੀ ਹੈ, ਉਹ ਕਿਸ ਤਰੀਕੇ ਬਣਾ ਰਹੇ ਹੋ?
ਦੇਖੋ, ਹਜੇ ਤਾਂ ਆਮ ਆਦਮੀ ਪਾਰਟੀ ਨੇ ਆਪਦਾ ਉਮੀਦਵਾਰ ਕਾਕਾ ਜਗਦੀਪ ਸਿੰਘ ਬਰਾੜ ਜੀ, ਜਿਹੜੇ ਮੁਕਤਸਰ ਤੋਂ ਵਿਧਾਇਕ ਨੇ, ਉਹਨਾਂ ਨੂੰ ਟਿਕਟ ਦੇ ਕੇ ਨਵਾਜ਼ਿਆ। ਅਜੇ ਦੋ ਪਾਰਟੀਆਂ ਦਾ ਫੈਸਲਾ ਹੋਣਾ ਹੈ, ਕਾਂਗਰਸ ਦਾ ਤੇ ਬੀਜੇਪੀ ਦਾ। ਉਹ ਉਹਨਾਂ ਨੂੰ ਪਤਾ ਨਹੀਂ ਹੁਣ ਕਿਹੜਾ ਕੈਂਡੀਡੇਟ ਦਿੰਦੇ ਆ, ਕੀ ਉਹਨਾਂ ਦੀਆਂ ਅੰਦਰੂਨੀ ਗੱਲਾਂ, ਕਿਉਂਕਿ ਉਹਨਾਂ ਦਾ ਅੰਦਰੂਨੀ ਮਾਮਲਾ, ਉਹਦੇ 'ਚ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਉਹਨਾਂ ਬਾਰੇ ਵੀ ਕਦੋਂ ਟਿਕਟ ਦਿੰਦੇ ਆ, ਕਿਹਨੂੰ ਟਿਕਟ ਦਿੰਦੇ ਆ। ਜਦੋਂ ਕੈਂਡੀਡੇਟ ਆਉਣਗੇ, ਉਸ ਤੋਂ ਬਾਅਦ ਹੀ ਸਾਰਾ ਕੁਝ ਦੇਖਿਆ ਜਾਊਗਾ। ਬਾਕੀ ਹੁੰਗਾਰਾ ਬੜਾ ਹੈ। ਸਰਦਾਰ ਜੋਰਾ ਸਿੰਘ ਮਾਨ ਨੂੰ ਉਸੇ ਤਰ੍ਹਾਂ ਹੀ ਯਾਦ ਕਰਦੇ ਆ ਜਿਵੇਂ ਅੱਜ ਤੋਂ 20 ਸਾਲ ਪਹਿਲਾਂ 2004 ਦੇ ਵਿੱਚ ਪਾਰਲੀਮੈਂਟ ਇਲੈਕਸ਼ਨ ਲੜਿਆ ਸੀਗਾ ਮਾਨ ਸਾਹਿਬ ਨੇ, ਉਸ ਤੋਂ ਵੀ ਵੱਧ ਜੋਸ਼ ਹੈ ਉਹਨਾਂ ਦੇ ਨਾਮ ਤੇ।
ਤੁਸੀਂ 4 ਦਿਨ ਹੋ ਗਏ, 5-7 ਟਿਕਟ ਮਿਲੀ ਨੂੰ, ਉਸ ਤੋਂ ਬਾਅਦ ਵੱਖ-ਵੱਖ ਜਿਹੜੇ ਨੌ ਹਲਕੇ ਪੈਂਦੇ ਆ, ਕਿੰਨਿਆਂ ਹਲਕਿਆਂ ਨੂੰ ਮਤਲਬ ਹੁਣ ਤੱਕ ਕਵਰ ਕਰ ਚੁੱਕੇ ਹੋ ਤੇ ਬਾਕੀ ਦੇ ਕਦੋਂ, ਮਤਲਬ ਕਿਸ ਤਰੀਕੇ ਦੇ ਨਾਲ ਕੰਪੇਨ ਕਰ ਰਹੇ ਹੋ?
ਲਗਭਗ ਮੈਂ 7-8 ਹਲਕਿਆਂ ਦੇ ਵਿੱਚ ਪਬਲਿਕ ਮੀਟਿੰਗਾਂ, ਜਲਸੇ ਵੀ ਕਰ ਚੁੱਕਿਆ। ਪਰਸੋਂ ਮੁਕਤਸਰ ਸੀ, ਕੱਲ੍ਹ ਫਿਰੋਜ਼ਪੁਰ ਦਿਹਾਤੀ ਸੀ, ਅੱਜ ਅਬੋਹਰ ਹੈ, ਮੈਂ ਜਲਾਲਾਬਾਦ ਵੀ ਹੈ ਮੇਰੇ ਪ੍ਰੋਗਰਾਮ ਅੱਜ, ਕੱਲ੍ਹ ਨੂੰ ਫਿਰੋਜ਼ਪੁਰ ਸ਼ਹਿਰ ਦੇ ਹੈ। ਮੈਂ ਵੱਧ ਤੋਂ ਵੱਧ ਵਿਚਰਨ ਦੀ ਕੋਸ਼ਿਸ਼ ਕਰ ਰਿਹਾ ਔਰ ਮੈਂ ਤੁਹਾਨੂੰ ਦੱਸਿਆ ਵੀ ਬੜਾ ਵਧੀਆ ਰਿਸਪੌਂਸ ਮਿਲ ਰਿਹਾ ਹੈ ਵੋਟਰਾਂ ਦੀ ਤਰਫੋਂ, ਹਲਕੇ ਵਾਲਿਆਂ ਦੀ ਤਰਫੋਂ ਬਹੁਤ ਵਧੀਆ ਹੁੰਗਾਰਾ ਮਿਲਿਆ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਹੜੇ ਸ਼ਬਦ ਨਾਲ ਦੱਸਾਂ ਤੁਹਾਨੂੰ ਵੀ ਬਹੁਤ ਵਧੀਆ ਰਿਸਪੌਂਸ ਹੈ। ਲੋਕੀ ਤੇ ਇੱਥੋਂ ਤੱਕ ਕਹੀ ਜਾਂਦੇ ਆ ਵੀ ਹਜੇ ਕੈਂਡੀਡੇਟ ਆਉਣੇ ਆ, ਵੀ ਆਪਣੀ ਜਿੱਤ ਹੈ ਜਿਹੜੀ ਉਹ ਯਕੀਨੀ ਹੈ।
ਅਕਾਲੀ ਦਲ 10 ਸਾਲ ਬੀਜੇਪੀ ਦਾ ਪਾਰਟਨਰਸ਼ਿਪ ਰਿਹਾ। ਪਿਛਲੇ ਕਿਸਾਨੀ ਮਸਲੇ ਵੇਲੇ ਇਹਨਾਂ ਨੇ ਮਤਲਬ ਅਸਤੀਫਾ ਦੇ ਕੇ ਅਕਾਲੀ ਦਲ ਬੀਜੇਪੀ ਤੋਂ ਪਾਸੇ ਹੋਇਆ ਸੀ ਤੇ ਉਸ ਤੋਂ ਬਾਅਦ ਵੀ ਕਿਸਾਨ ਜਥੇਬੰਦੀਆਂ ਜੋ ਜਿੱਤ ਕੇ ਆਈਆਂ, ਮਤਲਬ ਕਿਸਾਨੀ ਅੰਦੋਲਨ, ਉਹਨਾਂ ਦੇ ਜਿਹੜੇ ਵਾਅਦੇ ਆ ਮੋਦੀ ਸਰਕਾਰ ਨੇ ਪੂਰੇ ਹਜੇ ਤਾਈਂ ਮਤਲਬ ਅਮਲੀ ਰੂਪ ਨਹੀਂ ਦਿੱਤਾ, ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਮੋਦੀ ਦਾ 10 ਸਾਲਾਂ ਨੂੰ?
ਵੇਖੋ, ਜਿਹੜਾ ਪੰਜਾਬ ਹੈ ਨਾ, ਜਿਹੜਾ ਪੰਜਾਬ ਸੂਬਾ ਹੈ, ਇਹ ਕਿਸਾਨੀ ਤੇ ਹੀ ਨਿਰਭਰ ਕਰਦਾ ਹੈ ਸਾਰਾ ਕੁਝ। ਜੇ ਕਿਸਾਨੀ ਜਿੰਦਾ ਹੈ ਤਾਂ ਇੱਥੇ ਦੁਕਾਨਦਾਰ ਵੀ ਜਿੰਦਾ ਹੈ, ਹਰੇਕ ਵਰਗ ਹੀ ਕਿਸਾਨੀ ਦੇ ਨਾਲ ਜਿੰਦਾ ਹੈ ਇੱਥੇ। ਜੇ ਕਿਸਾਨੀ ਡੁੱਬਦੀ ਹੈ ਨਾ, ਤਾਂ ਕਿਸਾਨੀ ਨਾਲ ਸਾਰਾ ਪੰਜਾਬ ਹੀ ਡੁੱਬਦਾ ਹੈ, ਕਿਉਂਕਿ ਬਾਕੀ ਸਟੇਟਾਂ ਦੇ ਇੱਕ ਤਾਂ ਇਹ ਬਾਰਡਰ ਤੇ ਰਹਿ ਜਾਂਦਾ ਹੈ। ਬਾਰਡਰ ਤੇ ਹੋਣੇ ਕਰਕੇ ਇਸ ਗੱਲ ਦਾ ਬੜਾ ਨੁਕਸਾਨ ਹੁੰਦਾ ਹੈ, ਕਿਉਂਕਿ ਬਾਕੀ ਸੂਬਿਆਂ ਦੇ ਵਿੱਚ ਇੰਡਸਟਰੀ ਬੜੀ ਹੈ, ਇੱਥੇ ਇੰਡਸਟਰੀ ਦੀ ਵੀ ਕਮੀ ਹੈ। ਔਰ ਮੈਂ ਤਾਂ ਕਹਿਣਾ ਚਾਹੂੰਗਾ, ਬੀਬਾ ਹਰਸਿਮਰਤ ਕੌਰ ਜੀ ਵਿੱਤ ਮੰਤਰੀ ਬਣੇ ਸੀ ਸੈਂਟਰ ਦੇ ਵਿੱਚ, ਉਹਨਾਂ ਨੂੰ ਫੂਡ ਪ੍ਰੋਸੈਸਿੰਗ ਦਾ ਮਿਨਿਸਟਰੀ ਦਿੱਤੀ ਸੀ, ਉਹਨਾਂ ਨੇ ਪਲਾਂਟ ਵੀ ਲਾਏ, ਜਿੰਨਾ ਹੋ ਸਕਿਆ ਉਹਨਾਂ ਨੇ ਕੀਤਾ, ਲੇਕਿਨ ਉਹਨਾਂ ਨੇ ਅਸਤੀਫਾ ਵੀ ਦਿੱਤਾ ਮੰਤਰੀ ਪਦ ਤੋਂ। ਪਿੱਛੇ ਜਿਹੇ ਦੂਜੀਆਂ ਪਾਰਟੀਆਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕੀਤੀ, ਕਿੱਡੀ ਕੁ ਗੱਲ ਆ ਤੇ ਮਿਨਿਸਟਰੀ ਛੱਡਤੀ। ਇੱਥੇ ਬਾਈ ਕਿਸੇ ਨੂੰ ਜੇ ਪਿੰਡ ਦੀ ਮੈਂਬਰੀ ਮਿਲ ਜੇ ਨਾ, ਉਹ ਵੀ ਛੱਡਣੀ ਔਖੀ ਹੁੰਦੀ ਹੈ। ਇਹ ਤਾਂ ਫਿਰ ਵਜ਼ੀਰੀ ਸੀ ਆਪਦਾ ਉਹਨਾਂ ਨੇ ਤਿਆਗਿਆ। ਤਿਆਗਿਆ ਕਿਹਦੇ ਪਿੱਛੇ? ਕਿਸਾਨੀ ਪਿੱਛੇ, ਪੰਜਾਬ ਪਿੱਛੇ। ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਨਾ, ਇਹ ਖੇਤਰੀ ਪਾਰਟੀ ਹੈ, ਪੰਜਾਬ ਦੀ ਰਾਖੀ ਕਰਨ ਵਾਲੀ ਪਾਰਟੀ ਹੈ। ਇਹ ਜਿਹੜੀ ਭਾਈਚਾਰਕ ਸਾਂਝ ਹੈ ਨਾ, ਜਿਹਨੂੰ ਅੱਜ ਢਾਹ ਲੱਗੀ ਵੀ ਹੈ, ਉਹਨੂੰ ਇਹ ਜੋੜਨ ਵਾਲੀ ਪਾਰਟੀ ਹੈ, ਉਹਨੂੰ ਸਾਂਭ ਕੇ ਰੱਖਣ ਵਾਲੀ ਪਾਰਟੀ ਹੈ। ਕਿਉਂਕਿ ਜੋ ਅੱਜ ਦੇ ਮੌਜੂਦਾ ਹਾਲਾਤ ਨੇ ਪੰਜਾਬ ਦੇ, ਜਿਸ ਤਰ੍ਹਾਂ ਲੁੱਟਾਂ ਖੋਹਾਂ ਹੋ ਰਹੀਆਂ ਹੈ, ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ ਹੈ, ਉਹੀ 84 ਵਾਲਾ ਦੌਰ, ਕਿਉਂਕਿ ਮੈਂ ਉਦੋਂ ਬਹੁਤ ਛੋਟਾ ਸੀ, 84 ਦੇ ਵਿੱਚ 12 ਕੁ ਸਾਲ ਦਾ ਸੀਗਾ, ਉਹੀ ਮੈਨੂੰ ਦਿਨ, ਕਿਉਂਕਿ ਉਦੋਂ ਯਾਦ ਆ, ਪੂਰੀ ਮੈਨੂੰ ਸੁਰਤ ਸੀਗੀ ਉਦੋਂ, ਉਹੀ ਦਿਨ ਦੁਬਾਰਾ ਫਿਰ ਮੈਨੂੰ ਅੱਖਾਂ ਦੇ ਸਾਹਮਣੇ ਨਜ਼ਰ ਆ ਰਹੇ ਹੈ। ਔਰ ਸਰਕਾਰ ਹੈ ਨਾ ਜਿਹੜੀ ਸਟੇਟ ਦੀ, ਕੁਝ ਵੀ ਨਹੀਂ ਕਰ ਰਹੀ। ਜਿੱਥੋਂ ਤੱਕ ਮੋਦੀ ਸਾਹਿਬ ਦਾ ਸਵਾਲ ਹੈ, ਕੁਝ ਜ਼ਿਆਦਾ ਹੀ ਧੱਕਾ ਕੀਤਾ ਉਹਨਾਂ ਨੇ ਪੰਜਾਬ ਦੇ ਨਾਲ। ਬਾਦਲ ਸਾਹਿਬ ਦੀ ਵੀ ਗੱਲਬਾਤ ਹੋਈ ਸੀਗੀ, ਵੀ ਸਮਝੌਤਾ ਕੀਤਾ ਜਾਵੇ ਦੁਬਾਰਾ। ਬਾਦਲ ਸਾਹਿਬ ਨੇ ਇੱਕੋ ਗੱਲ ਕਹੀ ਸੀਗੀ ਵੀ ਜਿਹੜੀ ਤੁਸੀਂ ਸਾਡੇ ਨਾਲ ਸਮਝੌਤਾ ਕਰਨਾ, ਸ਼੍ਰੋਮਣੀ ਅਕਾਲੀ ਦਲ ਨਾਲ ਨਹੀਂ ਕਰਨਾ। ਤੁਸੀਂ ਇੱਕ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਜਮਾਤ, ਸਿੱਖਾਂ ਨਾਲ ਤੁਸੀਂ ਸਮਝੌਤਾ ਕਰਨਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਕਰਨਾ ਹੈ। ਉਹਨਾਂ ਨੇ ਕਿਹਾ ਸੀ, ਮੈਨੂੰ ਸੀਟਾਂ ਵੱਧ ਘੱਟ ਦਾ ਨਹੀਂ ਮਸਲਾ, ਮੈਨੂੰ ਆਪਦੇ ਸੂਬੇ ਨਾਲ, ਮੇਰੀ ਸੂਬੇ ਪੰਜਾਬੀਅਤ ਨਾਲ ਪਿਆਰ ਹੈ, ਮੈਂ ਉਹਨਾਂ ਦੀ ਰਾਖੀ ਕਰਨੀ ਹੈ, ਚਾਹੇ ਉਹ ਕਿਸਾਨੀ ਦਾ ਮਸਲਾ ਹੋਵੇ, ਜਿਵੇਂ ਕਿ ਸਾਡੇ 700 ਤੋਂ ਉੱਪਰ ਕਿਸਾਨ ਸ਼ਹੀਦ ਹੋਏ ਹੈ, ਵੀ ਉਹਨਾਂ ਦਾ ਤੁਸੀਂ ਕੀ ਮੁੱਲ ਕਰਦੇ ਹੋ, ਜਿਹੜੇ ਕਿਸਾਨਾਂ ਤੇ ਪਰਚੇ ਹੋਏ ਹੈ, ਜੋ ਕਿਸਾਨਾਂ ਦੀਆਂ ਮੰਗਾਂ ਹੈ, ਜੇ ਉਹਨਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਮੰਗਦੇ ਹੋ, ਮੰਨਦੇ ਹੋ, ਤਾਂ ਅਸੀਂ ਹਰੇਕ ਤਰੀਕੇ ਨਾਲ ਤੁਹਾਡੇ ਨਾਲ ਚੱਲਣ ਨੂੰ ਤਿਆਰ ਹੋਵਾਂਗੇ। ਲੇਕਿਨ ਉਹਨਾਂ ਨੇ ਕੋਈ